ਯੋਧ ਨਸ਼ਿਆਂ ਵਿਰੁੱਧ ਮਹਿੰਮ ਤਹਿਤ ਬਟਾਲਾ ਦੇ ਇੱਕ ਪਿੰਡ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਤਹਿਸੀਲਦਾਰ ਦੀ ਸ਼ਿਕਾਇਤ ਮਿਲੀ ਕਿ ਪਿੰਡ ਦੇ ਵਿੱਚ ਪੰਚਾਇਤ ਜ਼ਮੀਨ ਤੇ ਅੰਮ੍ਰਿਤਪਾਲ ਵੱਲੋਂ ਨਜਾਇਜ਼ ਉਸਾਰੀ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਪੀਲਾ ਪੰਜਾ ਚਲਵਾਇਆ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਇੰਚਾਰਜ ਨੇ ਕੀ ਕਿਹਾ ਤੁਸੀਂ ਵੀ ਸੁਣੋ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਯੁਧ ਨਸ਼ੇ ਵਿਰੁੱਧ ਇੱਕ ਜਿਹੜੀ ਬਹੁਤ ਵੱਡੀ ਜੰਗ ਛੜੀ ਹੋਈ ਹੈ ਉਹ ਬਹੁਤ ਹੀ ਚੱਡੇ ਢੰਗ ਦੇ ਨਾਲ ਜਿਹੜੀ ਹੈ ਬਟਾਲਾ ਜ਼ਿਲ੍ਹਾ ਦੇ ਵਿੱਚ ਵੀ ਚਲਾਈ ਜਾ ਰਹੀ ਹੈ ਤੇ ਉਹਦੇ ਤਹਿਤ ਬਹੁਤ ਜਿਹੜੇ ਨਸ਼ਾ ਤਸਕਰ ਨੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜ਼ਿਲ੍ਹਾ ਦੇ ਵਿੱਚ ਭੇਜਿਆ ਹੈ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜਿਹੜੀ ਕਿ ਤਹਿਸੀਲਦਾਰ ਸਾਹਿਬ ਵੱਲੋਂ ਸ਼੍ਰੀ ਹਰਗੋਬਿੰਦਪੁਰ ਵੱਲੋਂ ਮਿਲੀ ਸੀਗੀ ਕਿ ਇੱਥੇ ਅਮਰਿਤਪਾਲ ਸਿੰਘ son of ਕਸ਼ਮੀਰ ਸਿੰਘ ਹੈ ਥਾਣਾ ਵਿਲੇਜ ਭੋਮਾ ਥਾਣਾ ਕੁਮਾਨ ਇੰਨੇ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਆਪਣੀ ਨਜਾਇਜ਼ ਉਸਾਰੀ ਕਰਕੇ ਘਰ ਬਣਾਇਆ ਹੋਇਆ ਜ਼ਿਕਰਯੋਗ ਇਹ ਹੈ ਕਿ ਇਹ ਜਿਹੜਾ ਅਮਰਿਤਪਾਲ ਹੈ ਇਹਦੇ ਉੱਤੇ ਤੇ ਨੇ ਐਨਡੀਪੀਐਸ ਦੇ ਮਕਦਮੇ ਤੇ ਇਸ ਤੋਂ ਇਲਾਵਾ ਕਤਲ ਅਟੈਂਪਟ ਟੂ ਮਰਡਰ ਹੋਰ ਚੋਰੀ ਡਕੈਤੀ ਦੇ ਮਕਦਮੇ ਦਰਜ ਨੇ ਇਹਦੇ ਨਾਲ ਹੀ ਇਹਦੇ ਵਾਈਫ ਦੇ ਉੱਤੇ ਵੀ ਐਨਡੀਪੀਐਸ ਦਾ ਮਕਦਮਾ ਦਰਜ ਹੈ ਇਹਦੇ ਦੋ ਭਰਾ ਨੇ ਉਹਨਾਂ ਦੇ ਉੱਤੇ ਵੀ ਐਨਡੀਪੀਐਸ ਦੇ ਮਕਦਮੇ ਦਰਜ ਨੇ ਇਸ ਪਰਿਵਾਰ ਦੇ ਤਿੰਨ ਜੀ ਜਿਹੜਾ ਅਮਰਿਤਪਾਲ ਉਹਦੀ ਵਾਈਫ ਤੇ ਇੱਕ ਭਰਾ ਇਸ ਟਾਈਮ ਤੇ ਸੈਂਟਰਲ ਜੇਲ ਗੁਰਦਾਸਪੁਰ ਦੇ ਵਿੱਚ ਬੰਦ ਨੇ ਤੇ ਇੱਕ ਭਰਾ ਜਿਹੜਾ ਪਗੋੜਾ ਇਹ ਸਾਰੇ ਹੀ ਜਿਹੜਾ ਇਹ ਪਰਿਵਾਰ ਹੈ ਕ੍ਰਾਈਮਨਲ ਵਿਰਤੀ ਦਾ ਪਰਿਵਾਰ ਹੈ ਜਿਹੜਾ ਐਨਡੀਪੀਐਸ ਦੀ ਰਿਵੀ ਵਿੱਚ ਇਨਵੋਲਡ ਸਿਗਾ ਜਦੋਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਜਿਹੜੀ ਤਹਿਸੀਲਦਾਰ ਸਾਹਿਬ ਨੇ ਤੇ ਬੀਡੀਪੀਓ ਸਾਹਿਬ ਨੇ ਸਾਨੂੰ ਇਹ ਪੁਲਿਸ ਅਮਦਦ ਮੰਗੀ ਕਿ ਜਿਹੜੀ ਇਹਨਾਂ ਨੇ ਨਜਾਇਜ਼ ਤੌਰ ਤੇ ਪੰਚਾਇਤੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਤੇ ਉਹਦੀ ਜਿਹੜੀ ਉਹ ਸਾਰੀ ਹੈ ਉਹਨੂੰ ਢਾਉਣਾ ਤੇ ਅਸੀਂ ਸਾਰੀ ਫੋਰਸ ਲੈ ਕੇ ਨਾਲ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਉਹਨਾਂ ਦੇ ਐਸਐਚਓ ਸਾਰੇ ਇੱਥੇ ਆਏ ਆ ਤੇ ਇਹ ਜਿਹੜੀ ਨਜਾਇਜ਼ ਉਸਾਰੀ ਉਹਨੂੰ ਢਟਾਇਆ ਗਿਆ ਸਰ ਕਿਹੜੇ ਕਿਹੜੇ ਥਾਣੇ 'ਚ ਪਰਚੇ ਦਰਜ ਹੋਏ ਨੇ ਜੀ ਇਹਦੇ ਵਕਫਾ